الله <laughs> اکبر ਉੱਡ ਗਈ ਬਾਈ ਪੰਡ ਸੱਤੋ ਵਾਲਾ ਬਾਜੀ ਰੋਡ ਜਾਮ ਕੀਤਾ ਬੜਦੇ ਵਾਲਾ ਆਹ ਦੇ ਓਏ ਪਵਣ ਹੈ ਬੁੱਲਾ ਲਾਣ ਗਿਆ ਤੁੰਨੂੰ ਓਏ ਆ ਦੂ ਮਿੰਟ ਮਾਰ ਹਾਂ ਬਾਈ ਆ ਬਾਈ ਨੇ ਲਿਖਿਆ ਇੱਧਰ ਆਉਣੀ ਹੈ ਬੱਸ ਇੱਧਰ ਹੀ ਬੈਠੇ ਹਾਂ ਹਾਂ ਬਾਅਦ ਯਾਰ 21 ਨੰਦੀਆਂ ਪੁੱਟਦੀਆਂ ਬਾਈ ਥੋੜੇ ਥੋੜੇ ਬਾਅਦ ਆਪਾਂ ਬਾਅਦ ਦੇਖੋ ਕੀ ਆ ਮੋੜੀ ਇੱਧਰ ਨੰਬਰ ਦੱਸਿਆ ਇੱਕ ਆ ਵੀ ਲੂਣੀ